ਗੋਰਾ ਨਿਸ਼ੋ ਰੰਗ ਪੈਂਦੀ ਹੋਈ ਰੇਡ ਤੇ ਸ਼ੂਸ਼ਕ ਵਾਲਾ ਤਲਵਿੰਦਰ ਸਿੰਘ ਫੂਲਾ, ਪਹਿਲੀ ਟਰਾਈ ਤੇ ਪਹਿਲਾ ਜਫਾ। ਲਓ ਸ਼ੂਸ਼ਕ
ਹੈ ਵੀ ਬੈਸਟਾਂ ਨੂੰ ਇੱਕ ਇੱਕ ਲੱਖ ਦਿੱਤਾ ਜਾਵੇਗਾ ਦਸ ਫਰਵਰੀ। ਉਹ ਜਿਹੜੇ ਜਿਹੜੇ ਫੂਲੇ ਸ਼ੂਸ਼ਕ ਵਾਲੇ ਨੂੰ ਪਿਆਰ ਕਰਦੇ ਆ, ਉਹ ਜ਼ੋਰਦਾਰ ਤਾੜੀਆਂ ਮਾਰਨਗੇ। ਤਲਵਿੰਦਰ ਸਿੰਘ ਫੂਲਾ ਮੁੰਡਾ ਕਹਿੰਦੇ ਦੋ ਕੁ ਦਿਨ ਪਹਿਲਾਂ ਹੀ ਅਸਟ੍ਰੇਲੀਆ ਤੋਂ ਪੁੱਜਿਆ। ਆਓ ਆ ਗਿਆ ਸ਼ੂਸ਼ਕ ਵਾਲਾ ਫੂਲਾ, ਕਹਿੰਦੇ ਖੇਡ ਮੈਦਾਨ ਦੇ ਵਿੱਚ ਦੁਨੀਆ ਦੇ ਵਿੱਚ ਨਾਮ ਹੈ ਨੌਜਵਾਨ ਗੱਭਰੂ ਦਾ ਖੇਡ ਕਬੱਡੀ ਦੇ ਜ਼ਰੀਏ। ਔਰ ਕਹਿੰਦੇ ਸ਼ੂਸ਼ਕ ਵਾਲਾ ਤਲਵਿੰਦਰ ਆ ਗਿਆ ਖੇਡ ਮੈਦਾਨ ਦੇ ਵਿੱਚ। ਸੁੱਖੇ ਮਾਸਟਰ ਉਹਨਾਂ ਦਾ ਪਿੰਡ ਹੈ, ਕਦੇ ਗਿਆਨੀ ਹੋਣਾਂ ਦੇ ਚਰਚੇ ਹੋਏ ਹੈ। ਆਓ ਵੇਖਾਂਗੇ ਸ਼ੂਸ਼ਕ ਤੇ ਪੱਤੜ, ਉਸ ਤੋਂ ਬਾਅਦ ਕਾਂਗਾ ਤੇ ਕੋਟ ਸੁਖੀਆ, ਸੀਚੇਵਾਲ ਤੇ ਧੌਲਾ। ਸੁਖਰਾਜ, ਅਗਲੀਆਂ ਟੀਮਾਂ ਵੀ, ਉਸ ਤੋਂ ਬਾਅਦ ਵੀ ਅਗਲੀਆਂ ਟੀਮਾਂ ਮੇਰਾ ਵੀਰ ਜ਼ਰੂਰ ਅਨਾਉਂਸ ਕਰ ਦੇਵੀਂ। ਸੀਚੇਵਾਲ ਤੇ ਧੌਲੇ ਤੋਂ ਬਾਅਦ ਕਿਹਦਾ ਮੈਚ ਖੇਡਿਆ ਜਾਣਾ ਹੈ?
ਸੀਚੇਵਾਲ ਤੇ ਧੌਲਾ ਬਾਈ ਲਾਗੇ ਆਜੋ, ਰਾਜਿਆਣੇ ਦਾ ਮੈਚ ਆ ਜੀਤਵਾਲ ਨਾਲ। ਪਿੰਡ ਵਾਲਿਓ ਤੁਸੀਂ ਨਾ ਲੇਟ ਹੋ ਜਾਓ, ਤੁਹਾਨੂੰ ਦੋ ਮੈਚ ਪਹਿਲਾਂ ਹੀ ਦੱਸਤਾ। ਰਾਜਿਆਣਾ ਤੇ ਅਜੀਤਵਾਲ ਦੋਨੇ ਟੀਮਾਂ ਲਾਗੇ ਆ ਜਾਣ, ਰਾਜਿਆਣਾ ਤੇ ਅਜੀਤਵਾਲ। ਸੀਚੇਵਾਲ ਤੇ ਧੌਲਾ, ਇਹਨਾਂ ਟੀਮਾਂ ਨੂੰ ਸਾਡੀ ਬੇਨਤੀ ਆ ਵੀ ਟੀਮਾਂ ਜਲਦੀ ਗਰਾਊਂਡ ਦੇ ਲਾਗੇ ਆ ਜਾਣ। ਉਹ ਆ ਗਿਆ, ਉਹ ਆ ਗਿਆ, ਸੂਰਜ ਵੀ ਆ ਗਿਆ। ਇਹਨੂੰ ਵੀ ਹੁਣ ਤੇ ਚੰਦਰੇ ਨੂੰ ਬਹੁਤ ਦਿਨਾਂ ਦੇ ਲੋਕ ਉਡੀਕੀ ਜਾਂਦੇ ਆ।
ਇਹ ਵੀ ਕਹਿੰਦੇ ਬੱਦਲਾਂ ਦੀਆਂ ਹਿੱਕਾਂ ਚੀਰ ਚੀਰ ਆਉਂਦਾ ਹੈ, ਆਉਂਦਾ ਮਸਾਂ ਹੀ ਹੈ, ਆਉਂਦਾ ਮਸਾਂ ਹੀ ਹੈ, ਪਰ ਆਉਂਦਾ।
ਮਸਾਂ ਹੀ ਆਇਆ ਇਸ ਇਸ ਸਾਲ ਤੇ। ਹੁਣ ਤੇ ਸਕੂਲ ਵਾਲਿਆਂ ਨੇ ਵੀ ਕਹਿੰਦੇ ਛੁੱਟੀਆਂ ਵਧਾ ਦੀਆਂ, ਸੱਤ ਕੁ ਦਿਨ ਹੋਰ ਵਧਾ ਦੀਆਂ, ਫੇਰ ਹੋਰ ਵਧਾ ਦੀਆਂ, ਫੇਰ ਹੋਰ ਵਧਾ ਦੀਆਂ। ਹੁਣ ਤੇ ਜੂਨ ਵਾਲੀਆਂ ਛੁੱਟੀਆਂ ਵਾਂਗੂ ਡੇਢ ਦੋ ਮਹੀਨੇ ਹੋ ਗਏ, ਜਵਾਕਾਂ ਦਾ ਵੀ ਸਕੂਲ ਜਾਣ ਨੂੰ ਜੀ ਨਹੀਂ ਕਰਦਾ। ਬਾਈ ਸ਼ੋਸ਼ਕ ਦੇ ਰਹਿੰਦੇ ਖਿਡਾਰੀ ਗਰਾਊਂਡ 'ਚ ਆ ਜਾਓ, ਬਗੀ- ਬਗੀਚੇ ਲਾਓ ਸੈੱਟ ਯਾਰ, ਆਜੋ ਵੀਰ ਬਣ ਕੇ। ਹਾਂ ਆਜੋ ਮੇਰੇ ਵੀਰ, ਜਲਦੀ ਨਾਲ ਆਜੋ। ਸੀਚੇਵਾਲ ਨੂੰ ਬੇਨਤੀ ਕਰਦੇ ਆ, ਸੀਚੇਵਾਲ ਤੇ ਧੌਲਾ।